ਹਾਂ ਵੀ।
ਮੈਂ ਘਈਆ ਤੋੜਨ ਲੱਗੇ ਆ, 9 ਵੱਜ ਗਏ, ਕੜ੍ਹੀ ਬਣਾਉਣੀ ਆ।
9 ਵੱਜ ਗਏ, ਕੜ੍ਹੀ ਬਣਾਉਣੀ ਆ।
ਰੋਟੀ ਅਜੇ ਖਾਣੀ।
ਘਈਆ ਤੋੜਨਾ। ਚਲੋ ਚਲੋ। ਸੋ ਅੱਜ ਵਾਲਾ ਵਲੌਗ ਬਹੁਤ ਵਧੀਆ ਹੋਊਗਾ। ਆਪਾਂ ਬਣਾਵਾਂਗੇ ਕੜ੍ਹੀ। ਕੜ੍ਹੀ ਵਾਸਤੇ ਕੀ ਕਰਾਂਗੇ? ਸਭ ਤੋਂ ਪਹਿਲਾਂ ਕੋਫਤੇ ਬਣਾਉਣੇ ਆ ਉਹਦੇ। ਹਾਂ।
ਹਾਂ ਹਾਂ, ਕੋਫਤੇ।
ਕੋਫਤੇ ਬਣਾਉਣੇ ਆ। ਕੋਫਤਿਆਂ ਵਾਸਤੇ ਲੌਕੀ ਤੋੜਾਂਗੇ। ਨੂਰਾ, ਚੱਕ ਕੇ ਪਰੇ ਰੱਖ ਇਹਨੂੰ, ਗੱਭੇ ਘਰ ਛੱਡਤਾ। ਉਹ ਕੀੜੀਆਂ ਕਿੰਨੀਆਂ ਨਿਕਲੀਆਂ ਨੇ ਤੁਲਸੀ ਦੇ ਬੂਟੇ ਚੋਂ। ਬੱਲੇ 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 ਬੱਲੇ। ਨੂਰ, ਕਰਦ ਲਿਆ ਦੇ ਨਾਲੇ ਤੇਰੀ ਮਾਂ ਨੂੰ। ਧਨੀਆ ਨਹੀਂ ਤੋੜਨਾ?
ਬਾਅਦ ਚ ਤੋੜ ਲਾਂਗੇ ਜਦ ਬਣਾਵਾਂਗੇ।
ਚੱਲ।
ਚੱਲੇ ਆ ਨਹੀਂ।
ਉਹ ਭਰਿੰਡ ਬੈਠੀ ਆ, ਇੱਧਰ ਨੂੰ ਦੇਖ ਕੇ ਵੜੀਂ ਆਪਦਾ। ਨੂਰ ਨੂੰ ਕੰਧ ਪਰ ਚਾ ਵੜ ਜਾ, ਇੱਥੇ ਹੀ ਵੜ ਜਾ। ਉਹ ਭਰਿੰਡ ਆ ਉੱਥੇ ਕੁ ਬੈਠੀ ਪੱਤੇ ਤੇ, ਆ ਬੈਠੀ ਆ ਤੇ ਆ ਦੇ ਫੁੱਲ ਤੇ ਨਾ ਲੜਾ ਲਈ। ਇੱਕ ਉਹ ਗਈ, ਦੋ ਭਰਿੰਡਾਂ ਤੀਆਂ, ਤਿੰਨ।
ਇਹ ਤਾਂ ਮਿੱਠਾ ਨਾ।
ਹੈਂ?
ਮਿੱਠੇ ਕਰਕੇ ਤਾਂ ਨਹੀਂ
ਆ ਦੇ ਆ ਗਈ ਫੇਰ, ਆ ਗਈ ਤੇਰੇ ਸਿਰ ਪਰ, ਆ ਦੇ ਫੇਰ ਬਹਿ ਗਈ ਟਾਹਣੀ ਪਰ। ਉਹ ਕੰਧ ਪਰ ਵੀ ਮਨਪ੍ਰੀਤ ਤੂੰ ਨੂੰ ਉਹ ਕੰਧ ਪਰ ਨੂੰ ਜਾ, ਕੰਧ ਵੱਲ ਨੂੰ ਐ ਜਾ।
ਉੱਧਰ ਨੂੰ ਤਾਂ।
ਨੂਰ ਖੜ ਜਾ, ਭਰਿੰਡਾਂ ਨੇ ਬੇਰੀ ਪਰ ਬਹੁਤ। ਬੇਰੀ ਤਾਂ ਭਰੀ ਪਈ ਆ ਭਰਿੰਡਾਂ ਦੀ। ਦਿਖਾਉਣਾ ਤੈਨੂੰ। ਇੱਕ ਆਹ ਫਿਰਦੀ ਆ, ਇੱਕ ਉਹ ਉਹਦੇ ਉੱਪਰ। ਉਹ ਘਈਆ ਲੱਗਿਆ ਹੋਇਆ ਕੰਧ ਤੇ। ਉਹ ਦੇਖੋ, ਮਨਪ੍ਰੀਤ ਦਾ ਹੱਥ ਪੈ ਗਿਆ। ਪੱਤੇ ਉਰਲੇ ਆ।
ਆ ਦੇਖੋ, ਅਮਰੂਦ ਲੱਗਿਆ ਆ।
ਅਮਰੂਦ ਬੇਰ ਤਾਂ ਬਥੇਰੇ ਲੱਗੇ ਆ, ਪਰ ਬੇਰੀ ਨੂੰ ਜਿਹੜੀਆਂ ਭਰਿੰਡਾਂ ਲੱਗ ਗਈਆਂ, ਇਹ ਬਹੁਤ ਆ।
ਕਿੱਡਾ ਅਮਰੂਦ ਆ, ਦੇਖੋ, ਫਟਫਟ ਆ ਕੈਮਰਾ ਫੋਕਸ। ਲੈ ਫੜਾ ਧਨੀਆ ਤੋੜਨ ਨੂੰ, ਫੜਾ ਹੁਣ ਫੜਾ।
ਆਹੋ, ਬਣ ਗਈ ਵੀਡੀਓ। ਸੋ ਹੁਣ ਤੋੜਾਂਗੇ ਧਨੀਆ। ਧਨੀਆ ਆਹ ਤੋੜ ਬੜਾ ਬੜਾ ਮਨਪ੍ਰੀਤ ਤੇ ਗਿਰੀ ਜਾਂਦਾ। ਕਰਦ ਨਾਲ ਆਹ ਵੱਢ, ਨਾ ਵੱਢਣ ਕਰਕੇ ਤੇਰਾ ਗਿਰ ਗਿਆ ਇਹ, ਦੇਖ ਕਿੰਨਾ। ਇਹ ਚੋਂ ਪੱਤੇ ਕੱਢਣੇ ਵਾਲੇ ਆ ਸਮਾਂ ਤੇ। ਆਯੁਰਵੈਦਿਕ ਬੇਲ ਆਹ। ਘਈਆ ਦੇਖ ਲਓ, ਆਪਣੇ ਘਰ ਦਾ ਘਈਆ ਐਡਾ। ਫਲ ਦੇਖੋ, ਆ ਤਾਂ ਹਲੇ ਸੁੰਬਰ ਤਾਂ ਮਨਪ੍ਰੀਤ ਨੇ ਵਿਹੜੇ 'ਚ ਇੰਨਾ ਫਲ ਖਰਾਬ ਹੁੰਦਾ ਥੱਲੇ। ਜੋੜ ਤਾਂ ਨਹੀਂ ਜਲ ਗਿਆ? ਸੋ ਇੰਨਾ ਕੁ ਧਨੀਆ ਬਹੁਤ ਆ, ਘਈਆ।
ਘਈਆ ਅੱਧਾ ਹੀ ਬਣੂਗਾ, ਅੱਧਾ ਸਬਜ਼ੀ ਬਣਾਵਾਂਗੇ।
ਅੱਧੇ ਦੀ ਸਬਜ਼ੀ, ਅੱਧੇ ਦੇ ਕੋਫਤੇ।
ਇਹ ਸਬਜ਼ੀ ਬਣ ਤਾਂ ਲੈਣ ਦੇ।
ਪੈਰ ਫ੍ਰੈਕਚਰ ਕਰਕੇ ਨਾ ਟਿਊਬਾਂ ਤਾਂ ਇੰਨੀਆਂ 10 ਇਕੱਠੀਆਂ ਕਰੀਆਂ ਹੋਣਗੀਆਂ।
ਫੜਿਓ, ਮੈਂ ਲਿਆਵਾਂ।
ਕਿਆ ਕੁਰਸੀ ਬਾਅਦ ਚੋਂ ਲਈ, ਪਹਿਲਾਂ ਐਂ ਲਾ ਦੇ, ਖੜੇ ਦੀ ਲਾ ਦੇ। ਗਰਮੀ ਨੇ ਬੰਦਲਾਤਾ ਆ। ਪੱਖੇ ਕੋਲ ਆ ਜਾ।
ਕੁਝ ਕੰਮ ਲੇਟ ਹੁੰਦਾ ਫਿਰ ਮੇਰਾ ਦਿਲ ਵੀ ਕਾਹਲਾ ਪੈਣ ਲੱਗ ਜਾਂਦਾ।
ਕੰਮ ਨੂੰ ਵੀ ਇੱਥੇ ਗਾਹਾਂ ਟਿਫਨ ਪੈਕ ਕਰਕੇ ਦੇਣੇ, ਆਪੇ ਖਾਣੀ ਆ। ਪਿੱਛੋਂ ਘੁੱਟ ਪਿੱਛੋਂ।
ਸੋਜਾ ਦੇਖ ਕਿੰਨਾ ਘਟ ਗਿਆ।
ਸੋਜਾ ਤਾਂ ਘਟ ਗਿਆ, ਦਰਦ ਬਹੁਤ ਹੁੰਦਾ ਹੁਣ।
ਡਾਕਟਰ ਨੂੰ ਉਹ ਕਰ ਲੋ ਕਿਹਾ ਤਾਂ ਹੈ ਤੂੰ।
ਥੱਲੇ ਨੂੰ ਰੱਖ, ਥੱਲੇ ਨੂੰ, ਥੱਲੇ ਨੂੰ। ਦਰਦ ਬਹੁਤ ਹੁੰਦਾ। ਉਹ ਨਾ ਤੁਰਨ ਨਾਲ ਦਰਦ ਹੁੰਦਾ। ਕੱਲ੍ਹ ਮੈਨੂੰ ਉਹ ਜਿਹੜਾ ਮੁੰਡਾ ਆਇਆ ਤਾਂ ਛਿੰਦੇ ਨਾਲ, ਉਹਨੇ ਵੀ ਬਹੁਤ ਕਿਹਾ, ਕਹਿੰਦਾ ਵੀਰ ਤੂੰ ਖੜਦਾ ਤਾਂ ਹੈ ਨਹੀਂ। ਕਹਿੰਦਾ ਮੈਨੂੰ ਸਬਜ਼ੀ ਵਾਲਾ ਵੀ ਕਹਿ ਗਿਆ, ਕਹਿੰਦਾ ਤੁਰਨਾ।
ਖੜਦਾ ਹੀ ਨਹੀਂ ਕਿ ਜਿਹੜੇ ਕੰਮ ਨਹੀਂ ਵੀ ਜ਼ਰੂਰੀ ਕਿ ਮੈਂ ਉਹ ਵੀ ਅੱਜ ਕਰਦਾ।
ਮਹਾਂ ਵੀ ਹੁਣ ਜਿਹੜਾ ਹੁਣ ਮਹਾਂ ਕਰਨੇ ਵਾਲਾ ਬਾਈ, ਉਹ ਤਾਂ ਕਰਨਾ ਹੀ ਆ।
ਬੇਲਾਂ ਨੂੰ ਦੱਸ ਕਿਆ ਹੁੰਦਾ ਤਾਂ ਮੈਂ ਵੀ
ਬੇਲਾਂ ਸੁੱਕ ਜਾਣੀਆਂ ਤੀਆਂ, ਜੇ ਬੇਲਾਂ ਨੂੰ ਪਾਣੀ ਪਾਇਆ ਤਾਂ ਹੀ ਹਰੀਆਂ ਹੁੰਦੀਆਂ ਨੇ। ਪਰਸੋਂ ਨਾ ਪਾਤਾ ਕਿਸੇ ਨੇ।
ਪਰਸੋਂ ਤਾਂ ਆਏ ਸੀ ਵਿਚਾਰਾ, ਜੇ ਲੱਗਿਆ ਹੋਇਆ ਕੋਈ ਚੱਕਰ।
ਕਦ ਲੱਗਿਆ ਹੋਇਆ ਤਾਂ? ਚੌਥੇ ਦਾ ਲੱਗਿਆ ਹੋਇਆ ਤਾਂ। ਹੁਣ ਤੁਸੀਂ ਤਾਂ ਇਹ ਕਹਿੰਦੇ ਕੰਮ ਵੀ ਦੱਸ ਕੇ ਕਰਾਓ। ਆ ਕੇ ਮੈਂ ਹਰੇ ਨੂੰ ਕਿਹਾ ਵੀ ਚੱਲ ਮਨਪ੍ਰੀਤ ਹਰਾ ਵੱਢਣਾ। ਸਵੇਰੋਂ ਵੀ ਇੱਕ ਵਾਰ ਕਿਹਾ ਤਾਂ ਮਨਪ੍ਰੀਤ ਹਰਾ ਵੱਢਣਾ ਪੈਣਾ ਆਪਾਂ ਨੂੰ, ਹਰਾ ਹੈ ਹੀ ਨਹੀਂ।
ਬਸ।
ਹਰੇ ਦੀ ਗੱਲ।
ਹਾਂ, ਆ ਫਿਰ ਕਹਿ ਕੇ ਕਰਾ ਲੈ।
ਹਾਂ, ਕਹਿ ਤੂੰ ਕਾਹਤੇ ਕਹਿ ਤੂੰ, ਆਪਾਂ ਪਰਿਵਾਰ ਦੇ ਮੈਂਬਰ ਨਹੀਂ ਵੀ ਆਪਾਂ ਨੂੰ ਨਹੀਂ ਪਤਾ ਕੰਮ ਕੀ ਹੈ ਆਪਣੇ ਘਰ ਦਾ।
ਕਿਉਂ ਫਿਰ?
ਆਪਾਂ ਆ ਗਏ ਸੀ ਖੇਤ 'ਚ ਹਰਾ ਵੱਢਣ। ਜਦ ਹਰਾ ਵੱਢਣ ਆਏ, ਤੁਹਾਨੂੰ ਦਿਖਾਵਾਂ, ਇਹ ਆਹ ਦੋ ਕੁੱਤੇ ਆ ਬੈਠੇ ਆ, ਇੱਕ ਕਾਲਾ ਤੇ ਚਿੱਟਾ। ਇਹ ਕਿੱਥੇ ਆ ਮੇਰਾ ਹੱਥ?
ਪਾਣੀ ਲੱਗੇ ਹੋਏ ਚ ਬੈਠੇ।
ਦੋ ਆ ਦੇਖੋ, ਇਹ ਉਰੇ ਆ ਦੋ, ਇੱਕ ਕਾਲਾ ਇੱਕ ਚਿੱਟਾ, ਦੋ ਆ ਨੇ, ਦੋ ਆ ਨੇ, ਚਾਰ ਕੁੱਤੇ ਬਾਈ। ਇਹ ਇੰਨਾ ਪੈਂਦੇ ਨੇ, ਮੈਂ ਕਿਹਾ ਛੱਡ ਗੱਲ ਤੋਂ। ਮੇਰੇ ਪੈਰ ਕਰਕੇ ਮੇਰੇ ਤੋਂ ਬਹਿ ਨਹੀਂ ਹੁੰਦਾ, ਤਾਂ ਕਰਕੇ ਮਨਪ੍ਰੀਤ ਦੇ ਵੱਢਦੀ ਆ। ਅੱਜ ਮਨਪ੍ਰੀਤ ਦੇ ਸਿਰ ਤੇ ਜਾਊ ਹਰਾ। ਇਹਨੂੰ ਫਾਇਦਾ ਵੀ ਆ ਮਨਪ੍ਰੀਤ ਨੂੰ ਹਰਾ ਵੱਢਣ ਦਾ, ਇਹਨੂੰ ਫਾਇਦਾ ਇਹ ਆ ਵੀ ਆਹ ਢਿੱਡ ਵਧੀ ਜਾਂਦਾ ਥਾਇਰਾਇਡ ਕਰਕੇ, ਉਹ ਨਹੀਂ ਵਧੂਗਾ। ਬੈਠਣ ਨਾਲ ਢਿੱਡ ਕੰਟਰੋਲ 'ਚ ਰਹਿੰਦਾ, ਲੱਤਾਂ 'ਚ ਰਹਿੰਦਾ ਨਾ। ਮਨਪ੍ਰੀਤ, ਇੱਕ ਡੰਡੀ ਜਿਹੀ ਤੋੜ ਲਾ ਪਤਲੀ ਪਤਲੀ, ਆਓ ਕਿਆਰੇ ਤੱਕ। ਨੂਰ ਵੀ ਹੁੰਦੀ ਆ। ਨੂਰ, ਡੰਡਾ ਚੱਕ ਲਿਆ, ਡੰਡਾ, ਬੜਾ ਸਾਰਾ ਡੰਡਾ। ਡੰਡਾ ਚੱਕ ਲਿਆ, ਬੜਾ ਸਾਰਾ ਡੰਡਾ ਉੱਥੇ ਪਿਆ।
ਹੁਣ ਤਾਂ ਦੇਖੇ ਨਹੀਂ ਕੁੱਤੇ, ਜੇ ਦੇਖ ਲਵੇ। ਇੰਨੀ ਛੇਤੀ ਲਾ ਵੀ ਆਈ ਪੋਚਾ?
ਹੈਂ?
ਲੁੱਬੀ ਯਾਰ ਪੋਰਚ ਚ ਲਾ ਵੀ ਆਈ?
ਪੋਚਾ?
ਹਾਂ।
ਪੋਰਚ ਚ ਲਾਇਆ ਹੋਣਾ ਉਹਨੇ ਕੱਲਾ, ਲੁੱਬੀ ਲਾਬੀ ਚ ਨਹੀਂ ਲਾਇਆ ਹੋਣਾ।
ਹੁਣ ਤਾਂ ਦੇਖੇ ਨਹੀਂ ਕੁੱਤੇ ਜੇ, ਉਹਨੂੰ ਪਤਾ ਨਹੀਂ ਵੀ ਇੱਥੇ ਕੁੱਤੇ ਬੈਠੇ ਨੇ।
ਹੌਲੀ ਹੌਲੀ ਆ।
ਚੱਲ ਕੋਈ ਨਾ, ਜਿਹੜਾ ਲਾਇਆ ਹੋਇਆ।
ਨੂਰ ਹੌਲੀ ਹੌਲੀ ਆ। ਆਹ ਦੇਖ ਕੁੱਤੇ ਚਾਰਾਂ ਨੇ ਮੂੰਹ ਚੱਕ ਲਏ ਉੱਪਰ ਨੂੰ ਵੀ ਨੂਰ ਆ ਗਈ। ਉਹ ਦੇਖੋ।
ਨੂਰ ਦਾ ਬ੍ਰੇਕਫਾਸਟ ਕਰਨਗੇ ਹੁਣ।
ਚਾਰਾਂ ਨੇ ਮੂੰਹ ਸਿੱਧੇ ਕਰ ਲਏ ਤੇ। ਹਾਂ, ਮਾਰ ਲੇਂਗੀ ਤੂੰ ਡੰਡਾ।
ਮੈਂ ਕਿਹਾ ਜੇ ਤੂੰ ਦੇਖ ਲੈਂਦੀ ਪਹਿਲਾਂ। ਤੂੰ ਕਿੱਥੇ ਕਿੱਥੇ ਪੋਚਾ ਲਾ ਕੇ ਪਹਿਲਾਂ ਮੈਨੂੰ ਇਹ ਦੱਸ। ਹਾਂ, ਇੰਨੀ ਛੇਤੀ?
ਕੰਮ ਨੂੰ ਤਾਂ ਨੇਰੀ ਓ ਆ। ਕੰਮ ਦਾ ਤੂੰ ਪੁੱਛ ਨਾ ਇਹਨੂੰ, ਕਹਿ ਤਾਂ ਸਹੀ ਇੱਕ ਵਾਰੀ। ਹਾਂ, ਛੱਡ ਦੇ, ਛੋਟਾ ਛੋਟਾ ਬੜਾ ਬੜਾ ਵੱਢ ਲਾ, ਪਰੇ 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 ਪਰੇ। ਕੰਮ ਨੂੰ ਤਾਂ ਨੂਰ ਨੇਰੀ ਆ। ਉਹ ਕੁੱਤੇ ਤੈਨੂੰ ਪਤਾ ਨਹੀਂ ਤਾਂ, ਜੇ ਪਤਾ ਹੁੰਦਾ ਤੂੰ ਕਦੇ ਨਾ ਆਉਂਦੀ। ਲੈ ਉਰੇ ਫੜਾ ਡੰਡਾ।
ਮੈਂ ਕਿਹੜਾ ਦੇਖਣੀ।
ਦਾਤੀ ਲਿਆਉਂਦੀ ਧੀਏ, ਤੂੰ ਵੀ ਡੱਕਾ ਵੱਢ ਲੈਂਦੀ ਹਰੇ ਦਾ।
ਦਾਤੀ ਤਾਂ ਉੱਧਰ ਪਈ ਆ ਉਹ।
ਹਾਂ।
ਨਹੀਂ ਹੈਗੀ, ਉੱਧਰ ਪਈ ਆ। ਵੱਢਿਆ।
ਅਸੀਂ ਵੱਢਣ ਦਾ ਸਟਾਈਲ ਦੇਖੋ ਕਿਵੇਂ ਲਹਿਰੀਏ ਪਾਏ ਹੋਏ ਆ। ਜਿੱਥੋਂ ਸਾਨੂੰ ਬੜਾ ਲੱਗਦਾ ਸੀ ਉੱਥੋਂ ਵੱਢ ਲੈ ਜਾਂਦੇ ਆ। ਪਾ ਦੇ, ਪਾ ਦੇ। ਹਾਲੇ ਪੋਲੀ ਹੋਊਗੀ, ਹਾਲੇ ਨਹੀਂ ਇੰਨੀ ਛੇਤੀ। ਉਹਨਾਂ ਨੂੰ ਮੈਂ ਕਹਿ ਤਾ ਦੁਪਹਿਰ ਕੀੜੀ ਦੀਆਂ ਮਹਾਂ ਜੜ੍ਹਾਂ ਇੰਨੀਆਂ ਫੈਲ ਗਈਆਂ, ਹੁਣ ਮਿੱਟੀ ਉਹ 'ਚ ਘੱਟ ਰਹਿ ਗਈ, ਜੜ੍ਹਾਂ ਹੀ ਜੜ੍ਹਾਂ ਰਹਿ ਗਈਆਂ। ਉਹ ਕਹਿੰਦੀ ਆ, ਕਹਿੰਦੀ ਹੱਥ ਪਾ ਕੇ ਫੋਲ ਕੇ ਦੇਖਾਂ ਜੜ੍ਹਾਂ। ਇਹ ਰੋਜ਼ ਦੀ ਡਿਊਟੀ ਇਹਦੀ ਓ ਲਾਈ ਹੋਈ ਹੈ ਵੀ ਤੈਂ ਹੀ ਪਾਣੀ ਪਾਉਣਾ ਇਹਨਾਂ 'ਚ, ਸਾਰੇ ਬੂਟਿਆਂ 'ਚ। ਦੋ, ਚਾਰ, ਛੇ, ਦੋ ਤਿੰਨ ਇੱਧਰ ਪਏ ਨੇ, ਛੇ ਸੱਤ ਗਮਲੇ ਆ। ਮੇਰਾ ਨਾ ਇੱਕ ਇੰਡਸਇੰਡ ਬੈਂਕ 'ਚ ਖਾਤਾ ਖੁੱਲ੍ਹਾਇਆ ਹੋਇਆ, ਉਹਨੂੰ ਮੈਂ ਬਹੁਤ ਘੱਟ ਯੂਜ਼ ਕਰਦਾ। ਅਤੇ ਉਹਦਾ ਕਈ ਦਿਨ ਹੋ ਗਏ ਮੈਸੇਜ ਆਈ ਜਾਂਦਾ ਵੀ ਤੁਹਾਡੇ ਖਾਤੇ 'ਚ ਕੁਛ ਪੈਸੇ ਜਮ੍ਹਾਂ ਹੋ ਰਹੇ ਨੇ, ਤੁਹਾਡੇ ਖਾਤੇ 'ਚ ਕੁਛ ਪੈਸੇ ਲਿਖ ਕੇ ਆ ਰਹੇ ਨੇ ਵੀ ਇੰਨੇ ਪੈਸੇ। ਤਾਂ ਮੈਂ ਉਹਨੂੰ ਸੀਰੀਅਸ ਨਹੀਂ ਲਿੱਤਾ, ਮੈਂ ਕਿਹਾ ਵੀ ਆਪਾਂ ਕਿਹੜਾ ਚਲਾਉਂਦੇ ਹਾਂ ਖਾਤਾ। ਅਤੇ ਫਿਰ ਜਦੋਂ ਜਿੱਦਾਂ ਆਪਾਂ ਮੰਨ ਲਓ ਵੀ ਦੇਖ ਲੈਂਦੇ ਹਾਂ ਵੀ ਇਹ ਪੈਸਾ ਕਿੱਥੋਂ ਆਇਆ, ਕਿੱਦਾਂ ਆਇਆ, ਮੈਂ ਉਹ ਵੈਰੀਫਾਈ ਕੀਤਾ ਤਾਂ ਉਹ ਫੇਸਬੁੱਕ ਤੋਂ ਆਏ ਹੋਏ ਪੈਸੇ। ਜਿਹੜੀ ਫੇਸਬੁੱਕ 'ਤੇ ਮੰਨ ਲਓ ਵੀਡੀਓ ਪਾਉਂਦੇ ਹਾਂ ਆਪਾਂ, ਉਹ ਪੁਰਾਣੀਆਂ ਵੀਡੀਓ ਦੀ ਅਰਨਿੰਗ ਹੋਈ ਹੋਈ ਆ ਉਹ। ਕਮਾਲ ਦੀ ਗੱਲ ਆ ਭਾਈ। ਸੋ ਤਾਂ ਕਰਕੇ ਮੇਰਾ ਮੇਨ ਮਤਲਬ ਤਾਂ ਇਹ ਆ ਕਹਿਣ ਦਾ ਵੀ ਜੇ ਤੁਹਾਡਾ ਕੋਈ ਅਕਾਊਂਟ ਆ ਤਾਂ ਉਹਨੂੰ ਚੈੱਕ ਕਰਦੇ ਰਿਹਾ ਕਰੋ। ਜਾਂ ਮੇਰੀ ਮੰਨੋ, ਮੈਂ ਤਾਂ ਆਪਦਾ, ਮੇਰਾ ਤਿੰਨ ਬੈਂਕਾਂ 'ਚ ਆ, ਤਿੰਨ 'ਚੋਂ ਇੱਕ 'ਚ ਰੱਖਣਾ, ਬਾਕੀ ਦੋ ਬੰਦ ਕਰਾ ਦੇਣੇ ਆ। ਤਾਂ ਹੁਣ ਦੇਖਿਆ ਜਦ ਰਾਤ ਫਿਰ ਉਹਦਾ ਨੋਟੀਫਿਕੇਸ਼ਨ ਆਇਆ ਹੋਇਆ, ਤਾਂ ਸੁਬਾਹ ਉੱਠ ਕੇ ਪਹਿਲਾਂ ਅੱਜ ਕੰਮ ਇਹੀ ਕਰਿਆ ਵੀ ਉਹਨੂੰ ਚੈੱਕ ਕਰਿਆ ਜਾਵੇ ਵੀ ਇਹ ਪੈਸੇ ਆ ਤਾਂ ਆ ਕਿੱਥੋਂ ਰਹੇ ਨੇ। ਉਹ ਫੇਸਬੁੱਕ ਦੀ ਅਰਨਿੰਗ ਆ, ਉਹ ਆਪਾਂ ਦੱਸ ਨਹੀਂ ਸਕਦੇ ਕਿੰਨੀ ਆ, ਜੇ ਦੱਸਦੇ ਹਾਂ ਤਾਂ ਉਹ ਇਸ਼ੂ ਆਉਂਦਾ ਹੈ ਨਾ, ਕਾਪੀਰਾਈਟ ਪੈਂਦਾ, ਫਿਰ ਮੰਨ ਲਓ ਇਹਨਾਂ ਦੀ ਗਾਈਡਲਾਈਨ ਦੇ ਖਿਲਾਫ ਆ।
ਹੁਣ ਬਾਕੀ ਦੀ ਵੀਡੀਓ ਆਪਾਂ ਦੂਜੇ ਚੈਨਲ 'ਤੇ ਕੰਟੀਨਿਊ ਕਰਦੇ ਹਾਂ। ਆ ਜਾਓ, ਤੁਹਾਨੂੰ ਚੈਨਲਾਂ ਦੇ ਨਾਂ ਤਾਂ ਪਤਾ ਹੀ ਆ ਨਾ। ਤੇਜੀ ਗਿੱਲ ਬਲੌਗਸ ਆ ਇੱਕ, ਇੱਕ NOOR GILL ਆ, ਇੱਕ ਮਨਪ੍ਰੀਤ ਕੌਰ ਗਿੱਲ। ਕਿਸੇ ਵੀ ਚੈਨਲ ਤੋਂ ਸਟਾਰਟ ਕਰਦੇ ਹਾਂ ਆਪਾਂ।